ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਦਿਨਿਕ ਸਵੇਰਾ ਟੀਵੀ ਮੈਂ ਹਾਂ ਅਮਨ ਲੂਨਾ ਬਟਾਇਲ 'ਚ 21 ਮਹੀਨਿਆਂ ਦੀ ਇੱਕ 마ਸੂਮ ਦੀ ਪਾਣੀ ਦੀ ਬਾਲਟੀ 'ਚ ਡੁੱਬਣ ਕਾਰਨ ਦਰਦਕ ਮੌਤ ਹੋ ਗਈ ਹੈ ਤੇ ਇਸ ਬੱਚੀ ਦੀ ਪਛਾਣ ਭਾਵਨਾ ਦੇ ਰੂਪ ਵੱਜੋਂ ਹੋਈ ਹੈ ਤੇ ਇਹਦੀ ਮਾਂ ਚਮੇਲੀ ਦੇਵੀ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਚਮੇਲੀ ਦੇਵੀ ਰਸੋਈ ਦੇ ਅੰਦਰ ਸਬਜ਼ੀ ਕੱਟ ਰਹੀ ਸੀ ਐਸੇ ਦੌਰਾਨ ਉਸਨੇ ਭਾਵਨਾ ਨੂੰ ਦੋ ਤਿੰਨ ਆਵਾਜ਼ਾਂ ਲਗਾਈਆਂ ਲੇਕਿਨ ਭਾਵਨਾ ਨੇ ਕੋਈ ਜਵਾਬ ਨਹੀਂ ਦਿੱਤਾ ਕੋਈ ਰਿਸਪੌਂਸ ਨਹੀਂ ਦਿੱਤਾ ਲੇਕਿਨ ਚਮੇਲੀ ਦੇਵੀ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਉਹ ਕਈ ਵਾਰ ਭਾਵਨਾ ਨੂੰ ਆਵਾਜ਼ਾਂ ਲਗਾਉਂਦੀ ਹੈ ਤੇ ਭਾਵਨਾ ਵੱਲੋਂ ਜਵਾਬ ਦਿੱਤਾ ਜਾਂਦਾ ਹੈ ਔਰ ਆਖਰਕਾਰ ਫਿਰ ਚਮੇਲੀ ਦੇਵੀ ਜਦੋਂ ਉਹਨੇ ਦੇਖਿਆ ਤਾਂ ਪਾਣੀ ਦੀ ਬਾਲਟੀ ਵਿੱਚ ਉਹ ਪੁੱਠੇ ਮੂੰਹ ਡਿੱਗੀ ਕਿ ਸੀ ਜਿਸ ਤੋਂ ਬਾਅਦ ਚਮੇਲੀ ਦੇਵੀ ਘਬਰਾ ਗਈ ਤੇ ਉਹਨੂੰ ਨੇੜੇ ਇੱਕ ਡਿਸਪੈਂਸਰੀ ਤੇ ਲਿਜਾਇਆ ਗਿਆ ਜਿੱਥੇ ਕਿ ਡਾਕਟਰਾਂ ਵੱਲੋਂ ਦੱਸਿਆ ਗਿਆ ਵੀ ਭਾਵਨਾ ਦੇ ਸਾਹ ਜਿਹੜੇ ਚੱਲ ਰਹੇ ਹਨ ਲੇਕਿਨ ਡਾਕਟਰਾਂ ਵੱਲੋਂ ਉਦੀ ਹਾਲਤ ਗੰਭੀਰ ਨੂੰ ਦੇਖਦਿਆਂ ਹੋਇਆ ਉਹਨੂੰ ਸੈਕਟਰ 32 ਦੇ ਸਰਕਾਰੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਜਿੱਥੇ ਕਿ ਡਾਕਟਰਾਂ ਵੱਲੋਂ ਭਾਵਨਾ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਸੈਕਟਰ 34 ਥਾਣਾ ਦੀ ਪੁਲਿਸ ਨੇ ਚਮੇਲੀ ਦੇਵੀ ਦੇ ਬਿਆਨ ਦਰਜ ਕੀਤੇ ਤੇ ਮੰਗਲਵਾਰ ਨੂੰ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਭਾਵਨਾ ਦੀ ਲਾਸ਼ ਨੂੰ ਉਹਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਗਿਆ ਤੁਹਾਨੂੰ ਦੱਸ ਦਿੰਦੇ ਆ ਮਾਮਲੇ ਦੀ ਜਾਣਕਾਰੀ ਜਿਹੜੀ ਚਮੇਲੀ ਦੇਵੀ ਉਹਦੀ ਮਾਂ ਦੇ ਵੱਲੋਂ ਦੱਸਿਆ ਗਿਆ ਕਿ ਭਾਵਨਾ ਘਰ ਦੇ ਅੰਦਰ ਖੇਡ ਰਹੀ ਸੀ ਖੇਡਦੇ-ਖੇਡਦੇ ਉਹ ਅਚਾਨਕ ਪਾਣੀ ਦੀ ਬਾਲਟੀ 'ਚ ਗਿਰ ਗਈ

ये लड़की तो मेरे दूसरा शादी था ना ये पहला घर के लड़की है और तो चंडीगढ़ तो कैमरामैन दीपक देनाल मैं अमन लूना दैनिक सूर्य टीवी देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर